ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਇੱਕ ਨਵਾਂ ਪੱਤਰ ਜਾਰੀ ਕੀਤਾ ਗਿਆ, ਇਹ ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਇਸ ਲਈ ਦੀ ਜੋ ਇਹ ਅਪਡੇਟ ਆ ਰਹੀ ਹੈ, ਇਹ ਤੁਹਾਡੇ ਨਾਲ ਇਹ ਪੱਤਰ ਦੇ ਰਾਹੀਂ ਸਾਂਝੀ ਕਰ ਰਹੇ ਹਾਂ। ਸਤਾਈ ਸੱਤ ਦੋ ਹਜ਼ਾਰ ਪੱਚੀ ਦੀ ਇਹ ਤਰੀਕ ਪਈ ਹੋਈ ਆ ਅਤੇ ਇਹ ਜ਼ਿਲ੍ਹਾ ਪੱਧਰ 'ਤੇ ਜਿਹੜੀ ਲੈਟਰ ਹੈ, ਇਹ ਇਸ਼ੂ ਕੀਤੀ ਗਈ ਹੈ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ। ਅਤੇ ਅੱਗੇ ਇਹ 'ਚ ਸਾਰਾ ਦਰਸਾਇਆ ਗਿਆ ਜੀ, ਤੁਸੀਂ ਦੇਖ ਸਕਦੇ ਹਾਂ ਕਿ ਇਹ ਲੈਟਰ ਹੈ ਜਿਹੜੀ ਇਹ ਜਾਰੀ ਕੀਤੀ ਗਈ ਹੈ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ, ਜ਼ਿਲ੍ਹਾ ਸਿੱਖਿਆ ਅਫਸਰ, ਪੰਜਾਬ ਸ਼ਹਿਰੀ ਵਿਕਾਸ ਅਥਾਰਟੀ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ, ਔਰ ਗ੍ਰਾਮ ਪੰਚਾਇਤ ਜ਼ਿਮਨੀ ਚੋਣਾਂ ਦੇ ਵਿੱਚ ਦੋ ਹਜ਼ਾਰ ਪੱਚੀ ਵਿੱਚ ਪੋਲਿੰਗ ਪਾਰਟੀਆਂ ਨੂੰ ਜਿਹੜੀ ਅਠਾਈ ਸੱਤ ਦੋ ਹਜ਼ਾਰ ਪੱਚੀ ਨੂੰ ਛੁੱਟੀ ਕਰਨ ਸੰਬੰਧੀ ਇਹ ਲੈਟਰ ਹੈ। ਅੱਗੇ 'ਚ ਦਰਸਾਇਆ ਗਿਆ ਕਿ ਉਪਰੋਕਤ ਵਿਸ਼ੇ ਦੇ ਤਹਿਤ ਗ੍ਰਾਮ ਪੰਚਾਇਤ ਜ਼ਿਮਨੀ ਚੋਣਾਂ ਦੋ ਹਜ਼ਾਰ ਪੱਚੀ ਸੰਬੰਧੀ ਬਲਾਕ ਵੇਰਵਾ ਅਤੇ ਬਲਾਕ ਅਟਾਰੀ ਦੀਆਂ ਚੋਣਾਂ ਦੌਰਾਨ ਪੋਲਿੰਗ ਬੂਥਾਂ ਉੱਪਰ ਡਿਊਟੀ ਕਰਨ ਵਾਲੇ ਸਟਾਫ ਨੂੰ ਅਠਾਈ ਸੱਤ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਨੂੰ ਇਵਜ਼ੀ ਛੁੱਟੀ ਜਿਹੜੀ ਆ ਘੋਸ਼ਿਤ ਕੀਤੀ ਜਾਂਦੀ ਹੈ। ਇਹ ਛੁੱਟੀ ਰਿਜ਼ਰਵ ਪੋਲਿੰਗ ਸਟਾਫ ਨੂੰ ਨਹੀਂ ਹੋਵੇਗੀ। ਇਹ ਆਪ ਜੀ ਨੂੰ ਸੂਚਨਾ ਹਿੱਤ ਭੇਜਿਆ ਜਾਂਦਾ ਹੈ। ਸੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਪੋਲਿੰਗ ਸਟਾਫ ਦੇ ਵਿੱਚ ਡਿਊਟੀਆਂ ਲੱਗੀਆਂ ਸੀ ਅਧਿਆਪਕਾਂ ਦੀਆਂ, ਅਤੇ ਉਹਨਾਂ ਦੇ ਵਿੱਚ ਜਿਹੜੀ ਛੁੱਟੀ ਇਹ ਘੋਸ਼ਿਤ ਕੀਤੀ ਗਈ ਆ। ਫਿਲਹਾਲ ਸਾਡੇ ਕੋਲ ਜਿਹੜੀ ਲੈਟਰ ਹੈ, ਇਹ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਜਿਹੜੀ ਜਾਰੀ ਕੀਤੀ ਗਈ ਹੈ, ਉਹ ਸਾਡੇ ਕੋਲ ਪਹੁੰਚਦੀ ਹੋਈ ਹੈ ਅਤੇ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਛੁੱਟੀਆਂ ਜਿਹੜੀਆਂ ਨੇ, ਛੁੱਟੀ ਕੱਲ੍ਹ ਦੀ ਘੋਸ਼ਿਤ ਹੋ ਸਕਦੀ ਹੈ ਅਤੇ ਉਹ ਲੈਟਰ ਸਾਡੇ ਕੋਲ ਆਏਗੀ ਅਤੇ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਅਤੇ ਜਿਨ੍ਹਾਂ ਦੀ ਡਿਊਟੀ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੱਲ੍ਹ ਪੋਲਿੰਗ ਸਟਾਫ ਦੇ ਵਜੋਂ ਲੱਗੀ ਸੀ ਪੋਲਿੰਗ ਡਿਊਟੀ ਦੇ ਵਿੱਚ, ਉਹਨਾਂ ਨੂੰ ਜਿਹੜੀ ਕੱਲ੍ਹ ਛੁੱਟੀ ਜਿਹੜੀ ਹੈ ਰਿਜ਼ਰਵ ਛੁੱਟੀ ਘੋਸ਼ਿਤ ਕਰ ਦਿੱਤੀ ਗਈ ਹੈ ਅਤੇ ਕੱਲ੍ਹ ਇਹਨਾਂ ਅਧਿਆਪਕਾਂ ਨੂੰ, ਇਹਨਾਂ ਪੋਲਿੰਗ ਸਟਾਫਾਂ ਨੂੰ ਜਿਹੜੀ ਹੈ ਛੁੱਟੀ ਹੋਵੇਗੀ। ਧੰਨਵਾਦ ਜੀ।